ਜਿਹੜੀ ਪ੍ਰੈਸ ਕਾਨਫਰੰਸ ਕਰੀ ਗਈ ਦੇ ਬਾਰੇ ਦੱਸੋ ਮਾਨ ਜੋ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੈਂਜ ਦੇ ਵਿਸ਼ੇ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਸਮਾਜ ਵਿਰੋਧੀ ਤੇ ਕ੍ਰਿਮినਲ ਅਨਸਰ ਨੇ ਉਹਨਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਰਹੀ ਹੈ ਬੀਤੇ ਦਿਨੀ ਸੁਚੇਤ ਰੀਤੀ ਨਾਲ ਇਲੈਕਸ਼ਨ ਮੁਕੰਮਲ ਕਰਨ ਤੋਂ ਪਰੰਤ ਐਸਪੀ ਸਿਟੀ ਸਰਫਰਾਲਾ ਐਸਪੀ ਡੀ ਯੋਗੇਸ਼ ਕੁਮਾਰ ਡੀਐਸਪੀ ਡੀ ਅਵਧਾਰ ਸਿੰਘ ਤੇ ਇਨਚਾਰਜ ਸੀਆਈਏ ਪਟਿਆਲਾ ਇਨਸਪੈਕਟਰ ਸ਼ਮਿੰਦਰ ਸਿੰਘ ਦੀ ਟੀਮਾਂ ਇੱਕ ਮੋਡਿਊਲ ਦੇ ਪਿੱਛੇ ਲੱਗੀਆਂ ਹੋਈਆਂ ਸੀ ਇਹ ਬੜਾ ਇੱਕ ਟੈਕਨੀਕਲ ਤੇ ਹਾਈ ਫਾਈ ਚੋਰੀ ਦਾ ਮੋਡਿਊਲ ਹੈ ਜੀ ਜਿਹੜੇ ਸਾਰੇ ਥਾਮਾਂ ਤੇ ਮੋਬਾਈਲ ਟਾਵਰ ਲੱਗੇ ਹੁੰਦੇ ਆ ਆਡਾਡ ਕੰਪਨੀਆਂ ਦੇ Airtel ਦੇ Jio ਦੇ Vodafone ਦੇ ਜਿਹਦੇ ਰਾਹੀਂ ਇੰਟਰਨੈਟ ਕਨੈਕਟੀਵਿਟੀ ਪੂਰੇ ਪੰਜਾਬ ਚ ਇਨਸ਼ੋਰ ਕੀਤੀ ਜਾਂਦੀ ਹੈ। ਉਸ ਮੋਬਾਈਲ ਟਾਵਰ ਦੀ 80 ਤੋਂ 100 ਮੀਟਰ ਦੀ ਹਾਈਟ ਹੁੰਦੀ ਹੈ। ਕਾਫੀ ਉੱਚਾ ਟਾਵਰ ਹੁੰਦਾ ਹੈ। ਉਹਦੇ ਤੇ ਕਈ ਪ੍ਰਕਾਰ ਦੇ ਤਕਨੀਕੀ ਉਪਕਰਨ ਜਿਹੜੇ ਆ ਉਹ ਲੱਗੇ ਹੁੰਦੇ। ਏ.ਸ.ਟੀ. ਨੇ ਮਹਿੰਦ ਕਰਕੇ 8 ਦੋਸ਼ੀ ਅਰੈਸਟ ਕੀਤੇ ਆ। ਜਿਨ੍ਹਾਂ ਚੋਂ ਮੇਨ ਮਾਸਟਰਮਾਈਂਡ ਨੇ ਸੁਭਾਸ਼ ਕੁਮਾਰ ਤੇ ਨਵਾਜ ਅਸਖੰਦ ਇਹ ਅੱਠ ਦੋਸ਼ੀਆਂ ਨੇ ਮੋਬਾਈਲ ਟਾਵਰ ਜਿਹੜੇ ਟੈਲੀਕਮ ਕੰਪਨੀਆਂ ਤੇ ਲੱਗੇ ਹੁੰਦੇ ਆ ਉਹਦੇ ਚ ਦੋ ਬੜੇ ਮਹਿੰਗੇ ਤੇ ਕੋਸਟਲੀ ਇਕਵਿਪਮੈਂਟ ਹੁੰਦੇ ਆ ਉਹਨਾਂ ਚੋਂ ਇੱਕ ਇਕਵਿਪਮੈਂਟ ਹੁੰਦਾ BTS بیس ਟ੍ਰਾਂਸਿਵਰ ਸਿਸਟਮ ਇੱਕ ਇਕਵਿਪਮੈਂਟ ਹੁੰਦਾ RRU ਇਹ ਦੋਨੇ ਇਕਵਿਪਮੈਂਟ ਦੀ ਮਾਰਕੀਟ ਕੋਸਟ ਲੱਖਾਂ ਚ ਹੈਗੀ ਕਿਉਂਕਿ ਇਹ ਬੜੇ ਹਾਈ ਫਾਈ ਤੇ ਟੈਕਨੀਕਲ ਜਿਹੜੇ ਉਪਕਰਨ ਹੁੰਦੇ ਆ ਇਹ ਬੜੀ ਸਫਾਈ ਨਾਲ ਸੇਫਟੀ ਕਿੱਟਾਂ ਨੂੰ ਪਾ ਕੇ ਤੇ ਬੜੀ ਮਹਾਰਤ ਨਾਲ ਇਹ ਟਾਵਰਾਂ ਤੇ ਚੜਨ ਤੇ ਹਾਸਿਲ ਕੀਤੀ ਹੋਈ ਸੀ ਤੇ ਇੱਕ ਟਾਵਰ ਤੋਂ ਇਹ ਦੋ ਤੋਂ ਤਿੰਨ ਇਕਵਿਪਮੈਂਟ ਕੱਢਣ 'ਚ ਸਿਰਫ 5 ਮਿੰਟ ਦਾ ਸਮਾਂ ਲੱਗ ਦੇ ਸੀ ਤੇ ਤੁਸੀਂ ਇਹ ਲਾ ਲਓ ਕਿ ਫਟਾਫਟ ਟਾਵਰ ਤੇ ਚੜੇ ਇਹ ਦੋਨੇ ਇਕਵਿਪਮੈਂਟ ਉੱਥੋਂ ਆਪਣੇ ਔਜ਼ਾਰਾਂ ਨਾਲ ਉੱਥੋਂ ਰਿਮੂਵ ਕੀਤੇ ਤੇ ਚੋਕੀ ਕਰਕੇ ਉੱਥੋਂ ਗਾਇਬ ਹੋ ਗਏ ਇਸ ਗਰੁੱਪ ਨੇ पूरे इंडिया च कोई 8 ਤੋਂ 10000 ਵਰਦਤਾਂ ਨੂੰ ਚੋਰੀ ਦੀਆਂ ਜਾਂਾਂ ਦਿੰਦਾ ਹੈ ਤੇ ਇਕੱਲੇ ਜੇ ਆਪਾਂ ਪੰਜਾਬ ਚ ਵੇਖੀਏ ਤੇ 100 ਪਲੱਸ ਵਰਦਤਾਂ ਆ ਇਹਨਾਂ ਨੇ ਮੋਬਾਈਲ ਟਾਵਰਾਂ ਤੋਂ ਇਹ ਬਹੁਤ ਐਕਵਿਪਮੈਂਟ ਚੋਰੀ ਕੀਤੇ ਇਸ ਇਕਵਿਪਮੈਂਟ ਨੂੰ ਚੋਰੀ ਕਰਕੇ ਜਦੋਂ ਟਾਵਰ ਨੂੰ ਨੁਕਸਾਨ ਹੋ ਗਿਆ ਤੇ ਇੱਕ ਤੇ ਇੰਟਰਨੈਟ ਕਨੈਕਟੀਵਿਟੀ ਜਿਹੜਾ ਆਪਾਂ ਵਾਰ-ਵਾਰ ਕਹਿੰਦੇ ਆ ਨਾ ਕਾਲ ਡ੍ਰੌਪ ਹੋ ਗਈ ਕਾਲ ਨਹੀਂ ਲੱਗ ਰਹੀ ਹੈ ਇੱਕ ਤੇ ਇੰਟਰਨੈਟ ਕਨੈਕਟੀਵਿਟੀ ਦਾ ਨੁਕਸਾਨ ਹੁੰਦਾ ਦੂਜਾ ਟੈਲੀਕਮ ਕੰਪਨੀ ਦਾ ਵਿੱਤੀ ਨੁਕਸਾਨ ਹੁੰਦਾ ਹੈ ਤੀਜਾ ਇੰਟਰਨੈਟ ਇੱਕ ਐਸੈਂਸ਼ੀਅਲ ਸਰਵਿਸ ਹੈਗੀ ਆ ਉਹਦਾ ਵੀ ਨੁਕਸਾਨ ਹੁੰਦਾ ਉਸ ਤੋਂ ਇਲਾਵਾ ਜੇ ਪੰਜਾਬ ਦਾ ਜਿਹੜਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਉੱਥੇ ਜੇਕਰ ਇਹ ਗਵਰਨਮੈਂਟ ਚੋਰੀ ਕਰ ਲੈਣ ਤੇ ਉਹ ਦੂਜੇ ਮੁਲਕ ਦੀਆਂ ਏਜੰਸੀਆਂ ਜਿਹੜੀਆਂ ਨੇ ਉਹ ਇਸ ਟਾਵਰ ਨੂੰ ਹੈਕ ਕਰਕੇ ਇੰਡੀਆ ਦੇ ਇੰਟਰਨੈਟ ਕਨੈਕਸ਼ਨ ਦੇ ਰਾਹੀਂ ਕੋਈ ਵੀ ਹੈਕਿੰਗ ਦੀ ਸਕੀਮ ਨੂੰ ਅੰਜਾਮ ਦੇ ਸਕਦਾ ਇਹਨਾਂ ਤੋਂ ਸਾਨੂੰ ਵੱਡੀ ਮਾਤਰਾ 'ਚ ਇਹਨਾਂ ਨੇ ਜਿਵੇਂ ਦੱਸਿਆ ਕਿ 56 56 ਤੇ RRU ਯੂਨਿਟ ਨੇ 2 BTS ਯੂਨਿਟ ਨੇ 51 BTS ਕਾਰਡ ਨੇ ਤੇ ਜੇ ਸਾਰੇ ਇਕਵਿਪਮੈਂਟ ਦੀ ਆਪਾਂ ਕੁੱਲ ਕੀਮਤ ਵੇਖੀਏ ਤੇ 1.5 ਤੋਂ 2 ਕਰੋੜ ਰੁਪਏ ਦੀ ਰਿਕਵਰੀ ਹੈਗੀ ਇਹਦੇ ਨਾਲ ਸਾਡੀ 60 ਪਲੱਸ 60 ਤੋਂ ਜ਼ਿਆਦਾ ਵਾਰਦਾਤਾਂ ਟਰੇਸ ਹੋਈਆਂ ਨੇ ਹੁਣ ਤਾਂ ਕੱਠ ਮੈਂਬਰ ਅਸੀਂ ਇਹ ਰੈਸਪੀ ਤੇ ਆ ਇਹਨਾਂ ਮੈਂਬਰਾਂ ਚੋਂ ਪਟਿਆਲੇ ਦੇ ਰਾਜਪੁਰੇ ਦੇ ਦਿੱਲੀ ਦੇ ਬਿਹਾਰ ਦੇ ਵੀਰ ਅਤਰੂਪੀ ਨੇ ਮੇਨ ਰੁੱਪੀ ਜਿਹੜਾ ਸੁਭਾਸ਼ ਕੁਮਾਰ ਆ 19 16 ਸਾਲ ਮੋਬਾਈਲ ਪ੍ਰੇਅਰ ਕੰਪਨੀ ਚ ਕੰਮ ਕੀਤਾ ਮਤਲਬ ਉਹਨੂੰ ਤਜਰਬਾ ਹੈ ਗਿਆ ਹੈ ਕਿ ਕਿਵੇਂ ਟੈਕਨੀਕਲ ਚੂਰੀਆਂ ਨੂੰ ਅੰਜਾਮ ਦੇਣਾ ਤੇ ਮੈਂ ਮੰਨਦਾ ਆ ਕਿ ਪਟਿਆਲਾ ਪੁਲਿਸ ਨੇ ਬੜੀ ਇੱਕ ਵੱਡੇ ਗਿਰੋਹ ਦਾ ਪਰਦਾ ਫਾਸ਼ ਕਰਦੇ ਹੋਏ ਵੱਡੀ ਮਾਤਰਾ ਚ ਰਿਕਵਰੀ ਕਰਦੇ ਹੋਏ ਇਸ ਪੂਰੇ ਮੰਡੀ ਨੂੰ ਵਾਸ ਕੀਤਾ ਸੀ ਅੱਗੇ ਵੀ ਇਹਦੇ ਚ ਫਾਰਵਰਡ ਤੇ ਬੈਕਵਰਡ ਲਿੰਕ ਇਨਸ਼ੋਰ ਕਰਦਾ ਕਿਉਂਕਿ ਸਾਨੂੰ ਇਨਫੋਰਮੇਸ਼ਨ ਜਿਹੜੀ ਆਈ ਹੈ ਕਿ ਜਦੋਂ ਇਹ ਯੂਨਿਟ ਚੋਰੀ ਕਰ ਲੈਂਦੇ ਨੇ ਤੇ ਉਸ ਯੂਨਿਟ ਨੂੰ ਰੀਫਰਬਿਸ਼ ਕਰਕੇ ਇਹ ਗਲਫ ਕੰਟਰੀਆਂ 'ਚ ਜਿਹੜੀ ਗਲਫ ਕੰਟਰੀਆਂ ਹੈਗੀਆਂ ਦੁਬਈ, ਕੁਮਾਨ, ਯੂਏਈ ਜਾਂ ਜਿਹੜੀ ਸਾਊਥ-ਈਸਟ ਏਸ਼ੀਆ ਦੀ ਕੰਟਰੀਆਂ ਹੈਗੀਆਂ ਜਿਵੇਂ ਫਿਲੀਪੀਨਸ ਵਗੈਰਾ ਉੱਥੇ ਵੀ ਇਹ ਵੱਡੀ ਮਾਤਰਾ 'ਚ ਚੋਰੀ ਕਰਕੇ ਇਹ ਸਿਕੁਇਪਮੈਂਟ ਨੂੰ ਉੱਥੇ ਭੇਜਦੇ ਸੀ ਉੱਥੇ ਇਹਨੂੰ ਦੁਬਾਰੇ ਨਵੇਂ ਸਿਰੇ ਤੋਂ ਇਕੁਇਪਮੈਂਟ ਨੂੰ ਰੇਨੋਵੇਟ ਕਰਕੇ ਦੁਬਾਰੇ ਟੈਲੀਕਾਮ ਕੰਪਨੀਆਂ ਨੂੰ ਵੇਚਦੇ ਸੀ ਇਸ ਬਾਰੇ ਹਜ ਦੀ ਪ੍ਰਸਤਾਵਨ ਸਰ ਜਿਵੇਂ ਇਸ ਕਿਉਂਗੰਦੀ ਗੱਲ ਕਰਦੀ ਹੈ ਜਿਵੇਂ ਤਜਰਬੇ ਦੀ ਗੱਲ ਕਰੇ ਕੋਈ ਆਫੀ ਟੈਕਨੀਕਲ ਕੰਮ ਹੈ ਕਿ ਪਹਿਲਾਂ ਇਸ ਚੀਜ਼ ਦਾ ਕੰਮ ਕਰਦੇ ਨੇ ਉਹ ਟਾਪਰ ਦੇ ਦੇਖੋ ਜੀ ਇਹਦੇ ਚ ਦੋ ਤਿੰਨ ਜਿਹੜੇ ਬੋਸ਼ੀ ਹੈਗੇ ਉਹਦੇ ਬਿਲਕੁਲ ਟੈਕਨੀਕਲੀ ਸਾਹਮਣੇ ਉਹਨਾਂ ਨੂੰ ਕਰਨਾ ਕਰਨਾ ਪਤਾ ਹੈ ਕਿਵੇਂ ਸੇਫਟੀ ਕਿੱਟ ਪਾਣੀ ਹੈ ਕਿਵੇਂ ਟਾਵਰ ਤੇ ਚੰਨਾ ਹੈ ਕਿਹੜੇ ਉਜਾਬ ਨਹੀਂ ਕਿਹੜੀ ਚੀਜ਼ ਨੂੰ ਖੋਲ ਕੇ 5 ਮਿੰਟ ਚ ਇੱਕ ਟਾਵਰ ਨੂੰ ਅਨ੍ਹਾਮ ਦੇ ਦਿੰਦੇ ਤੇ ਜਿਵੇਂ ਮੈਂ ਕਹਿ ਰਿਹਾ ਕਿ ਹਜ਼ਾਰਾਂ ਦੀ ਗਿਣਤੀ ਚ ਪੂਰੇ ਇੰਡੀਆ ਚ ਚੋਰੀ ਕੀਤੀਆਂ ਨੇ ਇਹਨਾਂ ਨੇ ਜਿਹੜੇ ਏਅਰਟ੍ਰੈਕ ਕੰਪਨੀ ਆ ਉਹਨੇ ਪਟਿਆਲਾ ਪੁਲਿਸ ਨੂੰ ਬੜਾ ਐਪਰੀਸ਼ੀਏਟ ਵੀ ਕੀਤਾ ਆ ਕਿ ਜਿਹੜਾ ਇਹਨੇ ਲਗਾਤਾਰ ਕਾਮਰਾਂ ਦਾ ਨੁਕਸਾਨ ਹੋ ਰਿਹਾ ਸੀ ਉਹਨੂੰ ਵੀ ਇਸ ਕਰਕੇ ਰੋਕਿਆ ਗਿਆ ਐ ਐਸਐਸਪੀ ਸਾਹਿਬ ਕਰੇ ਕਰੇ ਹੋਰ ਕਿ ਬਈ ਇਹਗੇ ਕਿਥੇ ਕਿਥੇ ਚੋਰੀ ਕੀਤੀ ਥੋੜਾ ਜਿਹਾ ਦੇਖੋ ਇਹਨਾਂ ਨੇ ਪਟਿਆਲਾ ਬਠਿੰਡਾ ਫਰੀਦਕੋਟ ਮਾਨਸਾ ਖਾਨਾ ਸਾਰੇ ਪੰਜਾਬ ਚ ਤਕਰੀਬਨ 60-70 ਮਾਰਦਾਤਾ ਤੇ ਮੰਨ ਗਏ ਹੁਣ ਇਹਨਾਂ ਦਾ ਹੋਰ ਅੱਗੇ ਇਹਨਾਂ ਨੂੰ ਪੇਸ਼ ਕਰਕੇ ਟ੍ਰਮਾਂਡ ਲੈ ਕੇ ਸੱਤਾ ਇਹਨਾਂ ਨੂੰ ਕੁਝ ਪੇਸ਼ ਕਰਕੇ ਇਸ ਗੈਂਗ ਦੇ ਬਾਕੀ ਦੋਸ਼ੀ ਵੀ ਜੇ ਰਿਸਪੀਤੇ ਜਾਣਗੇ ਤਾਂ ਹੋਰ ਵੀ ਰਿਕਵਰੀ ਨੂੰ ਜੜਾ ਆ ਜਾਂਦਾ ਸਰਦਾਰ ਕਪਟੇਨ ਕਿੱਧਰ ਭੇਜੇ ਇਸ ਮੰਨਦੇ ਦੇਖੋ ਜੀ ਉਹ ਵੀ ਤਫਤੀਸ਼ ਦਾ ਵਿਸ਼ਾ ਆ ਕਿ ਕਿਸੇ ਪੋਰਟ ਰਾਹੀਂ ਜਿਵੇਂ ਕੋਈ ਪੋਰਟਸ ਹੁੰਦੇ ਆ ਉੱਥੇ ਕੰਟੇਨਰ ਜਿਹੜੇ ਜਹਾਜ਼ ਹੁੰਦੇ ਆ ਉਹਦੇ ਰਾਹੀਂ ਭੇਜਦੇ ਸੀ ਜਾਂ ਉਹਨੂੰ ਛੋਟੇ ਹਿੱਸਿਆਂ ਚ ਵੰਡ ਕੇ ਕਿਸੇ ਕੂਰੀਅਰ ਕੰਪਨੀ ਰਾਹੀਂ ਭੇਜਦੇ ਸੀ ਸਾਰਾ ਤਫਤੀਸ਼ ਦਾ ਵਿਸ਼ਾ ਆ ਪਰ ਉਹ ਅਸੀਂ ਬੜੀ ਢਮਾਈ ਨਾਲ ਦੇਖੀ ਕਿ ਕੋਈ ਨਹੀਂ ਕਿ ਸੁਭਾਸ਼ ਕੁਮਾਰੀ ਦੇ ਅੰਦਰ ਮਾਸਟਰਮਾਈਂਡ ਸੁਭਾਸ਼ ਸਰ ਇਹ ਸਟਾਪ ਹੋ ਗਿਆ ਉਹ ਬੋਲਾਈ ਜਿਹੜੀ ਕਰਨ ਦੇ ਵੀ ਗੱਲ ਕੀਤੀ ਜਾ ਰਹੀ ਉਹ ਵੀ ਚੋਰੀ ਕੀਤੇਆਂ ਸੀ ਕਿ ਉਹਨਾਂ ਬਾਰੇ ਵੀ ਕੁਝ ਜਾਣ ਕੇ ਸਾਹਮਣੇ ਦੇਖੋ ਹੁਣ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ 56 ARU ਤੇ 53 BTS ਜਿਹੜੇ ਰਿਕਵਰ ਹੋਏ ਆ ਜਿਹੜੀ ਗੱਡੀ Maruti Suzuki ਤੇ Swift Desire ਜਿਹੜੇ ਰਾਹੀਂ ਚੋਰੀ ਕਰਦੇ ਸੀ ਉਹ ਵੀ ਰਿਕਵਰ ਹੋਈਆਂ ਤੇ ਇਹਨਾਂ ਨੇ ਹੋਰ ਵੀ ਅਜੇ ਕਿਉਂਕਿ ਜਿਵੇਂ ਇਹਨਾਂ ਦਾ ਰਿਮਾਂਡ ਲੈ ਕੇ ਪੁਛਗਿਸ਼ ਕਰਾਂਗੇ ਦੇ ਮੋਟਾ ਥੀਏਟਰ ਵਾਲੀ ਕੰਪਨੀ ਦੀ 60 ਪਲੱਸ ਵਾਰ ਦਾ ਤਾਂ ਡਰੇਸ ਹੋਈਆਂ ਮੈਨੂੰ ਪੂਰੀ ਉਮੀਦ ਹੈ ਕਿ ਇਹ 150 ਤੋਂ 200 ਵਾਰ ਦਾ ਤਾਂ ਸਾਰੇ ਪੰਜਾਬ 'ਚ ਹੀ ਦੀਆਂ ਡਰੇਸ ਹੋਣਗੀਆਂ ਇਸ ਇੰਟਰਨੈਸ਼ਨਲ ਹੋਗਾ ਇਹ ਬਿਲਕੁਲ ਇੰਟਰਨੈਸ਼ਨਲ ਹੋਊਗਾ ਟੈਕਨੀਕਲ ਸਾਊਂਡ ਹੋਣ ਦੇ ਬਾਵਜੂਦ ਫੇਰ ਇਸ ਲਾਈਵ ਕਿਉਂ ਪੈ ਗਈ ਦੇਖੋ ਜੀ ਕਿਸੇ ਨੂੰ ਕਿਸੇ ਪ੍ਰਕਾਰ ਦਾ ਵੀ ਨੌਲੇਜ ਹੋਵੇ ਟੈਕਨੀਕਲ ਜਾਂ ਤੇ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਯੂਜ਼ ਕਰਦਾ ਹੈ ਜਾਂ 네ਗੇਟਿਵ ਤਰੀਕੇ ਨਾਲ ਜਦੋਂ ਇਹਨਾਂ ਨੂੰ ਸਮਝ ਆਇਆ ਕਿ ਵੀ ਇੰਨਾ ਟੈਕਨੀਕਲੀ ਟ੍ਰੇਨ ਹੋਣ ਕੋ باوجود ਕੱਲੀ ਤਨਖਾਹ ਤੇ ਕੰਮ ਕਰਨਾ ਪੈ ਰਿਹਾ ਤੇ ਜਿਹੜਾ ਫੌਰੀ ਗਲਤ ਤਰੀਕੇ ਨਾਲ ਪੈਸਾ ਬਣਾ ਕੇ ਇੱਕ ਜਿਹੜੀ ਉੱਚੀ ਲਾਈਫਸਟਾਈਲ ਜਿਹੜੀ ਮਹਿੰਗੀ ਲਗਜ਼ਰੀਅਸ ਲਾਈਫਸਟਾਈਲ ਗੱਡੀਆਂ ਲੈਣੀਆਂ ਘੁੰਮਣਾ ਫਿਰਨਾ ਉਹਨੂੰ ਮੁਕੰਮਲ ਕਰਨ ਲਈ ਇਹ ਚੋਰੀ ਦੀ ਲੱਭਚ